ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ, ਤਕਰੀਬਨ ਤਿੰਨ ਵੱਜ ਕੇ ਪੰਦਰਾਂ ਮਿੰਟ ਹੋ ਚੁੱਕੇ ਨੇ। ਮੈਨੂੰ ਘੜੀ ਚੱਲਦੀ ਦਾ ਪਤਾ ਹੀ ਨਹੀਂ ਲੱਗਿਆ, ਕੰਮ 'ਚ ਇੰਨਾ ਉਲਝੇ ਹੋਏ ਦੀ। ਤੇ ਜਦੋਂ ਹੁਣ ਪਿੰਡ ਵੱਲ ਨੂੰ ਗੱਡੀ ਮੋੜੀ ਤਾਂ ਨਾਲੇ ਕੰਮ ਨਹੀਂ ਬਣਿਆ, ਸਾਰਾ ਦਿਨ ਫੁੱਟ ਗਿਆ ਬੈਂਕਾਂ ਬੂੰਕਾਂ 'ਚ। ਕਬੀਲਦਾਰੀਆਂ ਚੱਕਣੀਆਂ ਬਹੁਤ ਔਖੀਆਂ ਨੇ ਬਾਈ, ਕੇਰਾਂ ਸੈਟਿੰਗ ਕਰਦੇ ਪੰਜ ਛੇ ਦਿਨ ਲੱਗ ਜਾਂਦੇ ਨੇ, ਫੇਰ ਫੇਰ ਚੱਲ ਛੇ ਮਹੀਨੇ ਮੌਜ ਕਰਦੇ। ਚਲੋ ਇਹੀ ਫਸਲ ਆਉਂਦੀ ਆਪਣੇ ਹਨਾ, ਹੋਰ ਕੋਈ ਆਪਾਂ ਨੂੰ ਕਾਰ ਨਹੀਂ ਹੈ ਵੀ ਪੈਸੇ ਕਮਾਉਣ ਦਾ, ਖੇਤੀਬਾੜੀ ਦਾ ਸਾਧਨ ਹੀ ਹੈ। ਇੱਥੋਂ ਹੀ ਪੈਸੇ ਲੱਗਦੇ ਨੇ ਤੇ ਇੱਥੋਂ ਹੀ ਕਮਾ ਕੇ ਆਪਾਂ ਅੱਗੇ ਚੱਲ ਆਪਦੀਆਂ ਲੋੜਾਂ ਪੂਰੀਆਂ ਕਰ ਲੈਂਦੇ ਹਾਂ। ਤੇ ਨਾਲ ਮੇਰੇ ਸਵੇਰ ਦੇ ਅਮਨ ਤੇ ਜੋਤ ਨੇ, ਤੇ ਕੁਛ ਕੰਮ ਬੈਂਕ 'ਚ ਅਮਨ ਦਾ ਸੀਗਾ ਤੇ ਦਵਿੰਦਰ ਜੋਤ ਨੂੰ ਨਾਲ ਤਜਰਬਾ ਦੇਣ ਖਾਤਰ ਲੈ ਆਉਂਦੇ ਹਾਂ ਵੀ ਇੰਨੇ ਨਾਲ ਸਿੱਖ ਲੂ ਬਾਈ, ਕੰਮ ਸਾਰੇ ਆਉਣੇ ਚਾਹੀਦੇ ਨੇ। ਮੇਰਾ ਪਾਪਾ ਵੀ ਮੈਨੂੰ ਨਾਲ ਲੈ ਕੇ ਆਉਂਦਾ ਸੀਗਾ। ਕਿਉਂ ਜੋਤ, ਕਿਵੇਂ ਗੱਲਬਾਤ? ਠੀਕ ਹੈ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਸਵੇਰੇ ਹੁਣ ਦਸ ਵਜੇ ਚੱਲੇ ਸੀਗੇ ਜੀ। ਐ ਸੀਗਾ ਫਟਾਫਟ ਕੰਮ ਕਰਕੇ ਵੀ ਚਲੋ ਵੀ ਆ ਕੇ ਰੋਟੀ ਖਾ ਲਾਂਗੇ, ਜਲਦੀ ਜਲਦੀ ਕੰਮ ਨਿਬੜ ਜੂਗਾ। ਤੇ ਸਾਨੂੰ ਆਉਂਦਿਆਂ ਨੂੰ ਹੁਣ ਸਾਢੇ ਤਿੰਨ ਮੰਗੂ ਹੋਣ ਵਾਲੇ ਹੋ ਗਏ ਜੀ। ਭੁੱਖੇ ਤੇ ਆਏ ਤੇ ਨਾ ਹੀ ਸਾਡਾ ਕੰਮ ਬਣਿਆ। ਤੇ ਕੁਛ ਕੁ ਫਰੂਟ ਫਰਾਟ ਖਾ ਕੇ ਬਸ ਸਾਡਾ ਟਾਈਮ ਪਾਸ ਜਿਹਾ ਕਰ ਲਿਆ ਤੇ ਘਰ ਦੀ ਚਾਹ ਪਾਣੀ ਜਾ ਕੇ ਪੀਵਾਂਗੇ। ਤੇ ਬੈਂਕ 'ਚ ਦੇਖੋ ਕੱਲ ਦੀ ਛੁੱਟੀ, ਕਹਿੰਦੇ ਕਿ ਪਰਸੋਂ ਤੱਕ ਕੰਮ ਬਣੂਗਾ।
ਤੇ ਚਲੋ ਮਿਲਦੇ ਤੁਹਾਨੂੰ ਘਰੇ ਜਾ ਕੇ, ਥੱਕੇ ਪਏ ਸਾਰੇ ਹੁਣ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਹੋ, ਮੈਨੂੰ ਬਹੁਤ ਵਧੀਆ ਹੀ ਲੱਗਦਾ ਹੈਗਾ। ਤੇ ਅੱਜ ਆਪਾਂ ਦਾਲ ਬਣਾ ਬਣਾਵਾਂਗੇ ਜੀ ਮੂੰਗੀ ਦੀ। ਤੇ ਮੰਮਾ ਲਾਈ ਜਾਂਦੇ ਤੜਕਾ। ਤੇ ਟਾਈਮ ਹੋ ਗਿਆ ਜੀ, ਚਾਰ ਵੱਜ ਗਏ ਨੇਗੇ। ਮੰਮਾ ਡੈਡੀ ਵੀ ਕੰਮ ਗਏ ਸੀਗੇ ਨਾਲ ਜੋਤ, ਤੇ ਉੱਥੋਂ ਆ ਗਏ ਨੇਗੇ। ਤੇ ਤੁਸੀਂ ਬਣੇ ਰਹੋ ਜੀ, ਆ ਤੁਹਾਨੂੰ ਦਿਖਾਉਂਦੇ ਆ ਸਾਰਾ ਦਿਨ ਭਰ ਦਾ ਬਲੌਗ। ਤੇ ਬੀਬੀ ਗਈ ਵੀ ਬਾਹਰਲੇ ਘਰੇ ਧਨੀਆ ਤੋੜਨ, ਕਿਉਂਕਿ ਆਪਾਂ ਮੂੰਗੀ ਦੀ ਦਾਲ ਚ ਪਾਵਾਂਗੇ। ਤੇ ਕੱਲ ਦੀ ਹੈਗੀ ਜੀ ਛੁੱਟੀ ਆਪਾਂ ਨੂੰ, ਤੇ ਕੱਲ ਵੀ ਤੁਹਾਨੂੰ ਦਿਖਾਵਾਂਗੇ ਦਿਨ ਭਰ ਦਾ ਬਲੌਗ। ਇੱਧਰ ਮੰਮਾ ਤੜਕਾ ਲਾਈ ਜਾਂਦੇ ਨੇਗੇ, ਦਾਲ ਚ ਪਾਉਣਾ ਗਾ ਨਾ।
ਹਾਂਜੀ, ਹੁਣ ਆਪਾਂ ਕਰਦੇ ਹਾਂ ਰਾਤ ਦੇ ਖਾਣੇ ਦੀ ਤਿਆਰੀ। ਤੇ ਆਪਾਂ ਮੂੰਗੀ ਦੀ ਧਰਤੀ ਦਾਲ ਤੇ ਤੜਕਾ ਲਾ ਕੇ ਵਿੱਚ ਪਾਵਾਂਗੇ। ਇੱਧਰ ਆਪਣਾ ਆਟਾ ਸਾਨ ਕੇ ਰੱਖਿਆ ਪਿਆ, ਆਟਾ ਗੁੰਨ ਕੇ ਆਪਾਂ ਰੋਟੀ ਤਿਆਰ ਕਰਕੇ ਹਸਪਤਾਲ 'ਚ ਭੇਜਣੀ ਹੈਗੀ ਜੀ। ਤੇ ਉਹ ਨੀਤੂ ਦੇ ਡੈਡੀ ਲੈ ਕੇ ਜਾਣਗੇ, ਕਿਉਂਕਿ ਸਾਜਰੇ ਹੁਣ ਮੈਨੂੰ ਸਾਢੇ ਪੰਜ ਵਜੇ ਨੂੰ ਰੋਟੀ ਤਿਆਰ ਕਰਕੇ ਦੇਣੀ ਹੈ ਉਹਨਾਂ ਨੂੰ।
ਤੜਕਾ ਵੀ ਆਪਣਾ ਬਣ ਗਿਆ। ਲਸਣ ਗੰਢਾ ਪਿਆ ਉਹ ਤੇ ਟਮਾਟਰ ਦਾ ਜੀਰਾ ਜੂਰਾ ਲਾ ਕੇ ਵਧੀਆ ਫਿਰ ਤੜਕਾ ਲਾ ਕੇ ਆਪਾਂ ਮੂੰਗੀ ਦਾਲ ਬਹੁਤ ਤੇ ਵਧੀਆ ਬਣ ਜੂਗੀ ਜੀ। ਬੱਚਿਆਂ ਨਾਲ ਮਾਤਾ ਦਹੀਂ ਦਹੀਂ ਤਿਆਰ ਕਰ ਦਾਂਗੇ ਤੇ ਰੱਜ ਕੇ ਢਿੱਡ ਭਰ ਲੈਣਗੇ ਇਹ। ਤੜਕੇ ਤੋਂ ਸਕੂਲ ਜਾਂਦੇ ਬਸ ਚਾਹ ਪੀ ਕੇ ਕੱਲੀ ਰੋਟੀ ਲੈ ਜਾਂਦੇ, ਉੱਥੇ ਖਾ ਪੀ ਆਉਂਦੇ ਆ, ਠੰਡੀਆਂ ਠੁੰਡੀਆਂ ਜਿਹੇ ਜਿਹੇ ਹੁੰਦੀਆਂ ਨੇ ਤੇ ਆਥਣੇ ਵਧੀਆ ਖਾਂਦੇ ਆ ਰੋਟੀ ਆ ਕੇ ਜੀ ਧਿਆਨ ਨਾਲ। ਗਰਮੀ ਬਹੁਤ ਜ਼ਿਆਦਾ ਪੈਂਦੀ ਹੈ ਜੀ। ਕੱਲ ਤਾਂ ਸਾਰਾ ਦਿਨ ਆਪਾਂ ਨੇ ਉਹ ਕੀਤਾ, ਕਣਕ ਕੁਣਕ ਸਾਂਭੀ, ਤੇ ਕੱਲ ਦਾ ਕਿਵੇਂ ਨਹੀਂ ਉਤਰਿਆ ਹਾਲੇ ਤੱਕ। ਦੇਖੋ ਜੀ, ਬਹੁਤ ਖੁਸ਼ਬੂ ਹੁੰਦੀ ਲਾਉਣ ਵਾਲੀ ਤੇ ਉਹ ਕਰਨ ਵਾਲਾ ਪੋਚਾ ਲਾਉਣ ਵਾਲਾ ਗਾ।
ਇੱਧਰ ਬੀਬੀ ਬੀਬੀ ਬੈਠੀ ਹੈਗੀ।
ਦਾਲ ਦੂਲ ਡੁੱਲ ਜਾਂਦੀ ਆ। ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਤੇ ਦਾਲ ਮੂੰਗੀ ਦੀ ਰਿੱਝੀ ਜਾਂਦੀ ਆ, ਤੁਸੀਂ ਦੇਖ ਹੀ ਲਈ। ਮੈਂ ਲਿਆਈਆਂ ਧਨੀਆ ਤੋੜ ਕੇ, ਹਰਾ ਹਰਾ ਧਨੀਆ ਹਲੇ ਆਪਣੇ ਹੈਗਾ। ਤਰਸੇਮ ਨੇ ਲਾ ਲਿਆ ਤੀ ਪਸੇਤਾ ਜਾ, ਤੇ ਸਮੈਲ ਬਹੁਤ ਸੋਹਣੀ ਆ ਰਹੀ ਆ, ਦੇਖ ਨੀ ਤੂੰ, ਬੜੀ ਸੋਹਣੀ ਸਮੈਲ ਆ ਰਹੀ ਆ।
ਹਾਂ, ਬਹੁਤ ਵਧੀਆ ਰੀਝ।
ਤੇ ਕਿਉਂ ਪੱਕਿਆ ਹੋ ਗਿਆ ਧਨੀਆ ਵਧੀਆ, ਤੇ ਖਾਂਦਿਆਂ ਨੂੰ ਵੀ ਦੋ ਮਹੀਨੇ ਹੋ ਗਏ ਹੁਣ। ਹਾੜ ਚੜ੍ਹਨ ਵਾਲਾ, ਆਹ ਜੇਠ ਚੜ੍ਹਨ ਵਾਲਾ ਹੋ ਜੂ, ਧਨੀਆ ਵੀ ਕੀ ਕਰੂਗਾ, ਤਾਂ ਪਾਣੀ ਲੱਗੀ ਜਾਂਦੇ ਨੇ ਤਾਂ ਹਰਾ ਹਲੇ। ਤੇ ਬਹੁਤ ਵਧੀਆ ਬਣੂਗੀ ਦਾਲ ਮੂੰਗੀ ਦੀ, ਧਨੀਆ ਧੁਨੀਆ ਪਾ ਕੇ ਤੜਕਾ ਲਾ ਕੇ। ਤੇ ਪੁੱਤ ਕੱਦੂ ਤੋਂ ਵੀ ਜੀ ਲੈ ਰਿਹਾ, ਤੁਹਾਨੂੰ ਪਤਾ ਹੈ ਨਾ ਸ਼ਿਮਲਾ ਮਿਰਚ ਚੰਗੀ ਲੱਗਦੀ ਹੈ ਨਾ ਕੱਦੂ ਲੱਗਦਾ।
ਸ਼ਿਮਲਾ ਮਿਰਚ ਜਿਹੀ ਇਹਦੀ ਤਲੀ ਜਿਹੀ ਲੱਗਦੀ ਹੈਗੀ।
ਹਾਂ, ਭਿੰਡੀਆਂ ਨਾਲ ਬੱਚਿਆਂ ਦਾ ਢਿੱਡ ਦੁਖਣ ਲੱਗ ਜਾਂਦਾ, ਲੈ ਪਤਾ ਨਹੀਂ ਕੀ ਕੁਦਰਤ ਆ। ਅੱਜ ਮੈਂ ਆਪ ਨੇ ਮੂੰਗੀ ਦੀ ਦਾਲ ਧਰ ਲੈਣਾ, ਕਹਿੰਦੀ ਮੰਮੀ ਦੇਖ ਲਾ। ਤੇ ਇਹ ਵੀ ਕੰਮ ਧੰਦੇ ਗਏ ਤੇ ਕਵੇਲੀ ਹੋ ਗਿਆ ਆਇਆ ਨੂੰ।
ਸਬਜ਼ੀ ਮਹਿੰਗੀ ਵਾਲੀ ਹੈਗੀ।
ਤੇ ਇਦਾਂ ਦੇ ਪੁੱਤ ਆਪਣੇ ਕੰਮ ਧੰਦੇ ਚੱਲੀ ਜਾਂਦੇ ਨੇ ਸਾਰਾ ਦਿਨ, ਮੁੱਕਦੇ ਨਹੀਂ ਹੈਗੇ ਸੁੱਖ ਨਾਲ। ਤੇ ਕਣਕ ਆਪਣੀ ਸੰਭ ਗਈ ਗੱਲ, ਬਹੁਤ ਵਧੀਆ ਹੋਇਆ। ਤੂੜੀ ਰਹਿ ਗਈ ਪੰਜ ਟਰਾਲੀਆਂ ਪਾਉਣ ਵਾਲੀਆਂ, ਉਹ ਪਈਆਂ ਨੇ ਹਲੇ ਉੱਧਰ, ਪਾਉਣ ਵਾਲੇ ਆਉਣਗੇ ਜਦੋਂ ਪਾ ਦਾਂਗੇ ਤੂੜੀ। ਤਰਸੇਮ ਨੇ ਸਾਰੀ ਸਾਂਭ ਲਈ ਆਪਦੀ ਕਰ ਲਈਆਂ, ਮਤਲਬ ਤਾਂ ਪੰਜਾਹ ਦੇ ਨੇੜੇ ਬਾਗੀਆਂ ਹੋਣਗੀਆਂ, ਇੱਕ ਅੱਧੀ ਘੱਟ ਹੋਊ ਜਾਂ ਵੱਧ ਹੋਊਗੀ, ਪੰਜਾਹ ਦੇ ਲਗਭਗ। ਬਹੁਤ ਵਧੀਆ ਤੂੜੀ ਸਾਰੀ ਸਾਂਭ ਲਈ ਇਹਨੇ, ਕਹਿੰਦਾ ਦੇਖੀ ਜਾਊਗੀ ਜਾਂ ਟਾਂਡੇ ਵਾਲੀ ਜੇ ਭਾਂਡੇ ਵਾਲੀ ਜੇ ਰੇਟ ਆ ਗਿਆ ਦੋ ਪੈਸੇ ਵਧੀਆ ਬਣ ਜਾਣਗੇ, ਨਹੀਂ ਫਿਰ ਚੱਲ ਕਾਹਨੂੰ ਖੇਤਾਂ 'ਚੋਂ ਬਰਿਆਨ ਕਰਨੀ ਆ ਹਨਾ, ਅੱਗ ਲਾਵਾਂਗੇ ਐਵੇਂ ਆ। ਨਾਲੇ ਕਣਕ ਹੋ ਗਈ ਵਿੱਚੋਂ ਦਸ ਮਣ ਪੱਕੀ, ਉਹਦਾ ਦਾਣਾ ਪਾਵਾਂਗੇ ਮੌਜ ਨਾਲ। ਆਪਦਾ ਆਪਦੇ ਖੇਤ ਦੀ ਚੀਜ਼ ਸਾਰੀ ਸਾਂਭਣੀ ਚਾਹੀਦੀ ਹੈ। ਅੱਗੇ ਤਾਂ ਕਹਿ ਦਿੰਦੇ ਵੀ ਜੱਟਾਂ ਨੂੰ ਤੂੜੀ ਬਚ ਰਹਿੰਦੀ ਹੈ, ਹੁਣ ਤੂੜੀ ਵੀ ਦੋ ਸਾਲ ਹੋ ਗਏ ਪੁੱਤ ਮੰਦੀ ਹੁੰਦੀ ਹੈ, ਕੁਛ ਨਹੀਂ ਵੱਟੀ ਦਾ ਤੂੜੀਆਂ ਤਾੜੀਆਂ ਦਾ। ਬਰੀਕ ਬਰੀਕ ਧਨੀਆ ਕੱਟ ਕੇ ਪਾ ਦਾਂਗੇ ਆਪਾਂ, ਬਹੁਤ ਵਧੀਆ ਦਾਲ ਬਣੀ।
ਤੇ ਜੀ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਦਾਲ 'ਚ ਬੁਰਕੀ ਡੁਬੋ ਕੇ ਖਾਂਦੇ ਆ ਨਾ, ਇੰਨੀ ਸਵਾਦ ਲੱਗਦੀ ਹੈਗੀ। ਉੱਤੋਂ ਮੇਰੀ ਮੰਮੀ ਦੇ ਹੱਥ 'ਚ ਜਾਦੂ ਇੱਕ, ਜਿਹੜੀ ਵੀ ਚੀਜ਼, ਜਿਹੜੀ ਵੀ ਸਬਜ਼ੀ ਜਾਂ ਦਾਲ ਬਣਾ, ਬਹੁਤ ਸਵਾਦ ਬਣਦੀ ਆ। ਸਪੈਸ਼ਲੀ ਮੇਰੀ ਮੰਮੀ ਦਾ ਸਾਗ ਬਹੁਤ ਸਵਾਦ ਬਣਦਾ ਹੈ।
ਫੇਰ ਬਰੀਕ ਬਰੀਕ ਕੱਟ ਕੇ ਪਾ ਦੇਣੇ ਵਿੱਚ, ਜੇ ਰਿੱਝ ਜੂ ਜੇ ਉਹਦੀ ਜੇ ਪਾ ਫਿਰ ਖੜਾ ਜਾ ਰਹਿ ਜਾਂਦਾ ਤੇ ਵਧੀਆ ਲੱਗੂਗਾ। ਧੋਸ ਮਾਰ ਕੇ ਪਾ ਦਾਂਗੇ ਆਪਾਂ ਧਨੀਆ ਨੂੰ। ਇੱਦਾਂ ਦੇ ਆਪਣੇ ਕੰਮ ਧੰਦੇ ਨੇ ਬਾਹਰਲੇ ਘਰ ਤੂੜੀ ਦਾ ਪੂਰੀ ਤਰ੍ਹਾਂ ਧੋ ਲਈਏ ਨਾ ਟੂਟੀ ਤੇ ਫਿਰ ਆਪਾਂ ਪਾਉਣੇ ਆ ਪੁੱਤ ਹਰਾ ਧਨੀਆ ਦਾਲ 'ਚ। ਮਨੇ ਵੜ ਗਿਆ, ਕੱਲ੍ਹ ਨੂੰ ਦੁਬਾਰੇ ਲੈ ਕੇ ਜਾਣਗੇ। ਕਿਹੜਾ ਕੱਢ ਗਏ ਇੱਥੇ ਪੁੱਤ ਟਰਾਲੀ ਨੂੰ। ਤੇ ਆਓ ਆਪਾਂ ਕਰੀਏ ਗੋਹਾ ਮੰਗਰਾ। ਨਹੀਂ ਤੂੜੀ ਪਾਉਣ ਵਾਲੀ ਪਈ ਆ ਹਜੇ ਪੁੱਤ ਆਪਣੀ। ਉਹ ਥਾਂ ਸਮਾਤ ਭਰ ਗਈ, ਦੇਖ ਇੱਧਰ ਪਾ ਦਾਂਗੇ ਇਹਨੂੰ, ਕੁਛ ਢੇਰੀ ਜੀ ਬਣਾ ਦਾਂਗੇ, ਨਾਲ ਦੋ ਮਹੀਨੇ ਚ ਖਾ ਜਾਣਗੇ, ਉਹਦੇ ਨਾਲ ਲਾ ਦਾਂਗੇ ਸੈੱਡ ਤੇ, ਕੁਛ ਉਹ ਜਾਲੀ ਚ ਪਾ ਦਾਂਗੇ। ਤੇ ਸਾਰੀ ਸਾਹਮਣੇ ਗਈ ਤੂੜੀ ਆਪਣੀ। ਅਜੇ ਆਪਾਂ ਕਰੀਏ ਗੋਹਾ ਗੱਟਾ ਮੰਗਰਾ। ਦਾਲ ਚ ਪਾਣੀ ਨਹੀਂ ਪਈ, ਬੁਰਾ ਹਾਲ ਕਰੀ ਖੜੀਆਂ ਨੇ। ਬਿੰਦਕ ਨਾਲ ਇੱਕ ਦੁਪਹਿਰਾ ਨਾ ਮੱਧ ਮੱਧ ਕੇ ਗੋਹੇ ਦਾ ਕਰੁੰਡਾ ਕਰ ਲੈਣੀ ਆ। ਪਰ ਸੁਣਨਾ ਤੀ ਦੁਪਹਿਰੇ ਮੈਂ ਆਈ ਨਹੀਂ ਤਾਂ ਦੋ ਘੰਟੇ ਚ ਐਨ ਕਰ ਲਿਆ। ਚਲ ਕੀ ਕਰਦੀਆਂ ਨੇ ਲੱਸਣ ਤਾਂ ਲਾਈਟ ਨਹੀਂ ਹੈਗੀ, ਤਾਂਹੀਓ ਤੜਫਦੀਆਂ ਨੇ। ਲਾਈਟ ਬਿਨਾਂ ਲਾਈਟ ਵੀ ਆ ਗਈ, ਰਾਮਦਾਰੀ ਕਰਨਗੀਆਂ ਤਾਂਹੀਓ ਪੂੰਛਾਂ ਮਾਰਦੀਆਂ ਫਿਰ। ਨਾਲ ਦੀ ਨਾਲ ਪੂੰਛਾਂ ਚੱਕ ਦਿੰਦੀਆਂ ਨੇ। ਲੈ ਤੇਰੇ ਮੂਹਰੇ ਵੀ ਕਰਾਂ ਕੱਖ। ਸੰਨੀ ਕਰੀ ਪਈ ਆ, ਦਾਣਾ ਹੁਣ ਲਾ ਦਾਂਗੇ ਤਾਜ਼ਾ। ਹਾਂ ਕੀ ਕਰਦੀਆਂ ਨੇ ਹਾਲ ਹਨਾ।
ਇੱਧਰ ਜੀ ਆਪਣਾ ਬਣਾਇਆ ਹੋਇਆ ਕਮਰਾ, ਜਿਹਦੇ ਅੰਦਰ ਆਪਾਂ ਰੱਖ ਦਿੰਦੇ ਆ ਸਮਾਨ ਜ਼ਰੂਰੀ ਦਾ।
ਛੇਤੀ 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 ਜੇ ਰਾਹ ਦੇਵਾਂਗੇ ਫੇਰ ਹੀ ਛੇਤੀ ਪਾਉ,
ਤੇ ਇੱਧਰ ਬੀਬੀ ਦਾਣਾ ਪਾਉਂਦੀ ਹੈਗੀ।
ਰਾਹ ਦਿਓ ਮੈਨੂੰ ਛੇਤੀ ਪਾਵਾਂ ਤੁਹਾਨੂੰ।
ਪਲ ਜਾਣਗੀਆਂ ਵਿਚਾਰੀਆਂ ਵਿੱਚ ਹੀ, ਧੀਆਂ ਪੁੱਤਾਂ ਵਾਂਗੂ ਪਾਲਦੇ ਆ ਪਲੋਸਦੇ ਉਹਨਾਂ ਨੂੰ, ਫਿਰ ਮੈਸਾਂ ਦੁੱਧ ਪਿਆਉਣਗੀਆਂ ਆਪਾਂ ਨੂੰ। ਫਿਰ ਵੀ ਜੇ ਉਤਲਾ ਸਿੱਧਾ ਰਹੇ ਪੁੱਤ, ਹੈਂ, ਪਾਲ ਖੋਰ ਤਾਂ ਆਪਾਂ ਕਰਦੇ ਹਾਂ। ਜੇ ਮਹਾਰਾਜ ਸਮੇਂ ਸਿਰ ਇਹਨਾਂ ਨੂੰ ਪਾਲ ਪਲੋਸਣ ਕਰੇ, ਸਮੇਂ ਸਿਰ ਵਿੱਧ ਸਿਰ ਰਹਿ ਜਾਣ। ਹੁਣ ਪਲੀਆਂ ਖੜੀਆਂ ਨੇ ਤਾਂ ਪੌਣੇ ਦੋ ਦੋ ਸਾਲ ਦੀਆਂ ਹੋ ਜਾਣਗੀਆਂ। ਉਹ ਤਾਂ ਇੱਕ ਤਾਂ ਹੋ ਗਈ, ਉਹਦਾ ਕੱਦ ਛੋਟਾ। ਆਹ ਆਹ ਹੋ ਗਈ, ਮੂਹਰੇ ਭਾਦੋ ਚ ਹੋ ਜੂ, ਇਹ ਅੱਸੂ ਚ ਦੋ ਸਾਲ ਦੀ, ਇਹ ਡੂਢ ਸਾਲ ਦੀ ਹੋ ਗਈ। ਇੱਦਾਂ ਦੇ ਆਪਣੇ ਕੰਮ ਧੰਦੇ ਨੇ, ਚੱਲੀ ਜਾਂਦੇ ਨੇ। ਤੇ ਦਾਣੇ ਦਾ ਬੱਠਲ ਹੀ ਲਾਤੀ ਅੱਡੀ ਭਰ ਕੇ। ਤੇ ਚੱਲਦੇ ਹਾਂ ਆਪਾਂ, ਮਿਲਦੇ ਹਾਂ ਘਰੇ ਪੁੱਤ ਤੁਹਾਨੂੰ। ਆਜਾ ਦੇਖੀਏ ਬਾੜੀ ਅੱਜ ਕਿਹਨੇ ਗੁੱਡੀ ਹੈਗੀ। ਗੁੱਡੀ ਪਈ ਆ ਬਾੜੀ, ਪਤਾ ਨੀ ਕੱਲ ਗੁੱਡੀ ਆ ਨੀਤੂ। ਕੱਖ ਕੰਡਾ ਕੱਢਿਆ ਪਿਆ ਸਾਰਾ। ਜੋਤ ਨੇ ਗੁੱਡੀ ਆ, ਪਤਾ ਨੀ ਬਾਬੇ ਨੇ ਗੁੱਡੀ ਆ।
ਬਾਬੇ ਨੇ ਗੁੱਡਤੀ ਸੀਗੀ।
ਹਾਂ, ਕੱਲ ਹੱਥ ਨੇ ਗੁੱਡੀ ਹੋਣੀ, ਅਸੀਂ ਭਿੱਖੀ ਬਾਗੇ ਤੇ ਸਾਰੇ ਕੱਖ ਕੱਢ ਦਿੱਤੇ ਮਿਰਚਾਂ ਚੋਂ, ਕੱਖ ਹੋ ਗਏ ਤੇ ਪੁੱਤ ਬਹੁਤ ਵਧੀਆ।
ਹੂੰ।
ਤੇ ਮਿਰਚਾਂ ਫਲਣਾ ਆਪਣੀਆਂ ਭਰੀਆਂ ਪਈਆਂ ਨੇ। ਉਧਰ ਧਨੀਆ ਦੇਖੋ, ਧਨੀਆ ਵੀ ਹੁਣ ਲੁਟਕੂਗਾ। ਤੇ ਤੋੜ ਤੜਈਆ ਬਹੁਤ ਹੋਇਆ ਇਹਦਾ ਵੀ। ਹਰੇਕ ਹੀ ਕਹਿੰਦਾ ਸੀ ਮੈਂ ਧਨੀਆ ਤੋੜ ਲਾਂ ਬੀਬੀ, ਤੋੜ ਲਓ ਭਾਈ। ਤੋੜਨ ਖਾਤਰ ਹੀ ਲਾਇਆ ਆਪਾਂ, ਬਹੁਤ ਵਧੀਆ ਧਨੀਆ ਹੋਇਆ ਪਸੇਤਾ। ਤੇ ਕੱਦੂਆਂ ਦੀਆਂ ਬੇਲਾਂ ਆਪਣੀਆਂ ਪਾਈਪਲਾਈਨ 'ਚ ਪੱਟੀਆਂ ਗਈਆਂ। ਉਧਰ ਪਾਈਪਲਾਈਨ ਜਦੋਂ ਪਾਈ ਦੇਖ ਐਡੇ ਸੋਹਣੇ ਕੱਦੂ ਲੱਗਣ ਲੱਗ ਗਏ ਤੇ ਐਡੇ ਐਡੇ, ਤੇ ਉਹ ਸਾਰੀਆਂ ਪੱਟੀਆਂ ਗਈਆਂ। ਇੱਧਰ ਹੋਰ ਲਾਈਆਂ ਹੋਈਆਂ ਹੁਣ ਤਾਂ ਆਹ ਬਚ ਗਈ ਇੱਕ, ਇਹ ਤੇ ਲੱਗਣ ਲੱਗ ਜਾਣਗੇ। ਚੱਲ ਆਹ ਦੋ ਤਿੰਨ ਬਚ ਗਈਆਂ ਤਰ੍ਹਾਂ ਦੀਆਂ, ਇੱਕ ਆਹ ਬਚ ਗਈ, ਚੱਲ ਇਹ ਹੋ ਜੂ। ਇੱਧਰ ਤੋਰੀਆਂ ਤੱਪੇ ਨੇ ਆਪਣੇ, ਆਹ ਚੱਕਣ ਕੱਦੂ ਨੇ ਇੰਨੇ ਤਾਂ ਹੂੰ ਹੋ ਜਾਣਗੀਆਂ, ਆਹ ਹੋ ਜੂ ਹੂੰ ਤੇ ਡੰਗ ਲੈ ਜੂਗਾ ਆਪਣਾ। ਹੋਰ ਲਾ ਲਾਂਗੇ ਨਾਲ। ਇੱਧਰ ਖੜੀਆਂ ਨੇ ਬੇਲਾਂ ਤਾਂ ਨਹੀਂ ਤਾਂ ਜਾਂਦੀ ਨਹੀਂ, ਕਹਿੰਦੀ ਕੰਡਾ ਨਾ ਵੱਜੇ ਬੀਬੀ। ਫੇਰ ਦਿਖਾਵਾਂਗੇ ਤੁਹਾਨੂੰ ਜਦੋਂ ਕੱਦੂ ਲੱਗਣ ਲੱਗ ਗਏ। ਹੂੰ ਵਾਹਣ ਉਹ ਵਾਤਾ ਤਰਸੇਮ ਨੇ ਪਰਾਂ ਤਾਂ ਤੇ ਰਮਾਤਾ ਤੀ ਉਹ ਆ ਪਾਈਪਲਾਈਨ 'ਚ ਦੋ ਵਾਰੀ ਮਿੱਟੀ ਪਾਤੀ ਪੁੱਤ, ਤੇ ਇਹਨੂੰ ਰਮਾ ਕੇ ਬਾਲਾਂਗੇ ਆਪਾਂ। ਵਧੀਆ ਹੋ ਰਹੀ ਆ ਦੇਖੋ, ਲਾਤੀ ਅੱਗ ਕਿਸੇ ਨੇ ਲਾਂਗ ਨੂੰ ਹਨਾ। ਤੇ ਉਹ ਵਾਹਣ ਵਾਹਤਾ ਤਰਸੇਮ ਨੇ ਉਧਰ, ਤੇ ਮੱਕੀ ਵੀ ਆਪਣੀ ਵਾਢੇ ਵਾਲੀ ਹੋ ਗਈ। ਪਾਈਪਲਾਈਨ 'ਚ ਮਿੱਟੀ ਪਾਤੀ, ਪਾਣੀ ਲਾਤਾ। ਦੇਖੋ ਜੋਤ ਲੈ ਕੇ ਆਇਆ ਤੇਲ, ਕਿਹਦਾ ਤੇਲ ਆ ਇਹ ਮੈਨੂੰ ਤਾਂ ਨਹੀਂ ਪਤਾ, ਬਦਾਮਾਂ ਦਾ, ਬਦਾਮਾਂ ਦਾ ਤੇਲ। ਕਹਿੰਦਾ ਬੀਬੀ ਮੇਰਾ ਦਿਮਾਗ ਤਰ ਰਹੂ, ਚੱਲ ਦਾਦੀ ਪੋਤਾ ਲਾ ਲਿਆ ਕਰਾਂਗੇ ਦੋ ਹੀ। ਹੂੰ ਠੀਕ ਹੈ ਭਾਈ, ਦਿਮਾਗ ਤਰਨ ਵਾਲੀ ਬੰਦਾ ਹੈ। ਤੇ ਇੱਕ ਕੀ ਲੈ ਕੇ ਆਇਆ ਸਰਫ, ਆ ਲੈ ਕੇ ਆਇਆ ਸਰਫ।
ਟਾਈਟ ਸਰਫ ਮੁੱਕਿਆ।
ਆ ਕਿਹਨੇ ਬੰਨੀ ਆਏ?
ਇਹ ਗੱਲ ਚੋਂ ਕਢਾ ਗਈ ਤੀ ਮੂਹਰੇ ਬੰਨੀ ਤਾਂ ਫਿਰ ਜੋਤ ਨੇ ਆ ਤਾਂ ਨਾ ਬਹੁਤ ਔਖਾ ਕਰਦੀ ਆ ਹਰੇਕ ਨੂੰ।
ਫਿਰ ਐ ਕਿਉਂ ਬੰਨੀ ਹੁੰਦੀ ਹੈ?
ਹੁਣ ਮੁੱਕ ਗਿਆ ਬਸਾਰ, ਮੁੱਕ ਗਿਆ ਹਲਦੀ, ਮੁੱਕ ਗਈ ਸਰਫ, ਮੁੱਕ ਗਿਆ ਤੇਲ, ਮੁੱਕ ਗਿਆ, ਇਦਾਂ ਦੇ ਸਾਰਾ ਸਮਾਨ ਕਿਉਂ ਮੁੱਲ ਦਾ ਹੀ ਆ, ਘਰੇ ਤਾਂ ਕੱਲੀ ਕਣਕ ਹੁੰਦੀ ਆ। ਢਾ ਡੋਕਾ ਚੋਣਿਆ ਪੁੱਤ ਤੇ ਕੰਮ ਧੰਦੇ ਚੱਲਦੇ ਆ, ਤੇ ਫਿਰ ਰੋਟੀ ਵੀ ਬਣਦੀ ਆ, ਉਧਰ ਲੈ ਕੇ ਜਾਊਗਾ ਤਰਸੇ ਮੜ ਜਾ ਕਿਸੇ ਨੂੰ ਫੜਾ ਕੇ ਆਊਗਾ ਰੋਟੀ। ਬੰਦਾ ਢਿੱਲਾ ਕੋਈ ਹਸਪਤਾਲ 'ਚ ਰੋਟੀ ਫੜਾ ਕੇ ਮੁੜ ਆਊਗਾ। ਭੀਖੀ ਦਾਖਲ ਭੀਖੀ ਕਰਿਆ ਹੋਇਆ ਦਾਖਲ ਇਹਦਾ ਜੋਟੀਦਾਰ, ਤੇ ਨਾਲੇ ਉਹਦਾ ਪਤਾ ਸਤਾ ਲਿਆਊਗਾ ਵਿਚਾਰਾ, ਤੇ ਮੈਂ ਰੋਟੀ ਫੜਾ ਆਊਗਾ।
ਮੂੰਹ ਨਾ ਫੜਾ, ਫੜਦਾ ਕੱਲੀ ਭੈਣ ਦੀ ਫੁੱਦੀ ਮੂੰਹ ਪਾ ਲੈਣਾ ਤੂੰ।
ਦਾਲ ਬਣੀ ਪਈ ਆ ਉੱਧਰ, ਰੋਟੀ ਬਣ ਰਹੀ ਆ।
ਤੇ ਜੀ ਧੰਨਵਾਦ, ਤੇ ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋਗੇ ਤੇ ਮੈਨੂੰ ਬਹੁਤ ਵਧੀਆ ਲੱਗਦਾ ਹੈਗਾ, ਕਿਉਂਕਿ ਤੁਸੀਂ ਐਵੇਂ ਹੀ ਹੱਸਦੇ ਵਸਦੇ ਰਹੋ ਤੇ ਐਵੇਂ ਹੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤਾਂ ਕਿ ਸਾਰੇ ਮੈਂ ਕਮੈਂਟ ਪੜ੍ਹਾਂ ਤੇ ਤੁਹਾਨੂੰ ਰਿਪਲਾਈ ਕਰਾਂ। ਤੇ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋਗੇ ਐਂਡ ਸਪੈਸ਼ਲੀ ਮੈਨੂੰ ਬਹੁਤ ਵਧੀਆ ਲੱਗਦਾ ਹੈਗਾ। ਪਹਿਲਾਂ ਮੈਂ ਵੀਡੀਓ ਪਹਿਲਾਂ ਮੈਂ ਬਾਅਦ 'ਚ ਦੇਖਦੀ ਹਾਂ, ਪਹਿਲਾਂ ਮੈਂ ਕਮੈਂਟ ਪੜ੍ਹਦੀ ਹੈਗੀ, ਫਿਰ ਨਾ ਮੈਨੂੰ ਨਾ ਖੁਸ਼ੀ ਹੁੰਦੀ ਹੈ, ਫਿਰ ਮੈਂ ਪੂਰੇ ਚਾਅ ਨਾਲ ਵੀਡੀਓ ਦੇਖਦੀ ਹਾਂ। ਤੇ ਤੁਸੀਂ ਐਵੇਂ ਹੀ ਹੱਸਦੇ ਵਸਦੇ ਰਹੋ ਜੀ ਤੇ ਐਵੇਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੀ ਕੰਮ।